ਹਾਂਜੀ ਸਰ, ਅੱਜ ਦਾ ਜਿਹੜਾ ਤੁਸੀਂ ਇਹ ਪਿਸਟਲ ਵਗੈਰਾ, ਇਹਨਾਂ ਬਾਰੇ ਸਾਰਾ ਵਿਸਥਾਰ ਨਾਲ ਦੱਸਿਆ ਜੀ, ਕਿੰਨੇ ਮੁਜਰਮ ਫੜੇ ਆ?
ਇਹ ਕੁਝ ਦਿਨ ਪਹਿਲੋਂ ਨਿਰਮਲ ਕੌਰ ਆ, ਜਸਵੰਤ ਕੌਰ, ਜਸਵੰਤ ਸਿੰਘ ਮਹੱਲੇ 'ਚ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਉਹਨਾਂ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ 198 ਡੇਟਡ 25/9/24 ਨੂੰ ਥਾਣੇ ਸਿਟੀ ਦਰਜ ਕੀਤਾ ਸੀ, ਜਿਹਦੀ ਤਫਤੀਸ਼ ਦੇ ਸਬੰਧ 'ਚ ਅਸੀਂ ਇੱਕ ਦੋਸ਼ੀ ਅਰੈਸਟ ਕੀਤਾ ਵਾ, ਵਿਸ਼ਾਲ ਇਲੀਅਸ ਸ਼ਾਖਾ। ਇਹ ਹੈਗਾ ਨੂਰ ਦੀ ਅੱਡੇ ਦਾ। ਤੇ ਪੁੱਛਗਿੱਛ ਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਉਹ ਫਾਇਰਿੰਗ 'ਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਵਰਿੰਦਰ ਆ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ, ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ। ਇਦਾਂ ਹੀ ਕੱਲ SHO city ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਪਛਾਤੇ ਵਿਅਕਤੀ ਸ਼ੱਕੀ ਹਾਲਤ 'ਚ ਫਿਰ ਰਹੇ ਆ, ਜਿੱਥੇ ਪੁਲਿਸ ਪਾਰਟੀ ASI Sukhdev Singh ਦੇ ਨਾਲ ਉੱਥੇ ਸਰਚ ਕਰਨ ਲਈ ਗਈ ਤੇ ਉੱਥੇ ਵਰਨ ਸੱਭਰਵਾਲ ਤੇ ਇੱਕ ਬਾਅਦ ਚ ਪਛਾਣ ਹੋਈ ਕਰਨ ਮੁੰਡਾ, ਇਹ ਦੋ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ, ਜਿੱਥੇ ਵਰਨ ਸੱਭਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ ਤਿੰਨ 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂਹ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਾਂ, ਵਿਸ਼ਾਲ ਸ਼ਾਖੇ ਤੇ ਪਹਿਲੋਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾਂ ਹੀ ਪਰਚਾ ਵਾ, ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ।
ਸਰ, ਇਹਨਾਂ ਦੇ ਆਪਸ ਕੀ ਸੰਬੰਧ ਹੈ ਦੋਵਾਂ ਦੇ, ਵਿਸ਼ਾਲ ਸ਼ਾਖਾ ਦੇ?
ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਹੈ ਜਿੱਦਾਂ ਗੈਂਗ ਟਾਈਪ ਜੇ ਬਣਾਏ ਛੋਟੇ ਛੋਟੇ ਜਿਹੇ। ਇਹ ਜਿਹੜਾ ਵਿਸ਼ਾਲ ਆ, ਇਹ ਤੇ ਇੱਥੋਂ ਦਾ ਤਰਨਤਾਰਨ ਦਾ ਹੀ, ਨੂਰ ਦੀ ਅੱਡੇ ਦਾ ਰਹਿਣ ਵਾਲਾ, ਤੇ ਜਿਹੜਾ ਦੂਸਰਾ ਵਰਨ ਸੱਭਰਵਾਲ, ਉਹ ਜਲੰਧਰ ਦਾ ਰਹਿਣ ਵਾਲਾ, ਰਾਜੀਵ ਗਾਂਧੀ ਵਿਹਾਰ ਆ ਉੱਥੇ ਜਲੰਧਰ, ਉੱਥੋਂ ਦਾ ਰਹਿਣ ਵਾਲਾ। ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ। ਇਹ ਭੂਆ ਦਾ ਮੁੰਡਾ ਦਾ ਕਾਲੂ, ਇਹਦਾ ਰਿਸ਼ਤੇਦਾਰ ਹੈ, ਇਹ ਉਹਨੂੰ ਹੀ ਮਿਲਣ ਆਇਆ ਸੀ ਤੇ ਇੱਥੋਂ ਹੀ ਬਾਕੀ ਲੜਕਿਆਂ ਨਾਲ ਰਲ ਕੇ।
ਸਰ, ਇਹਨਾਂ ਨੇ ਕੱਲ ਕੋਈ ਇੱਥੇ ਖੋਹ ਵਗੈਰਾ ਵੀ ਕੀਤੀ ਰੇਹੜੀ ਵਾਲੇ ਕੋਲ, ਕਿਸੇ ਕੋਲ ਗਨ ਪੁਆਇੰਟ ਤੇ ਜਾਂ ਕੋਈ?
ਨਹੀਂ, ਖੋਹ ਵਾਲੀ ਕੋਈ ਗੱਲਬਾਤ ਨਹੀਂ ਗੀ। ਬਸ ਇਹ ਸਾਨੂੰ ਉੱਥੇ ਘੁੰਮਣ ਡਏ ਸੀ, ਸ਼ਾਇਦ ਕੋਈ ਵਾਰਦਾਤ ਕਰਦੇ, ਉਸ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਰ, ਟੋਟਲ ਕਿੰਨੇ ਹਥਿਆਰ ਫੜੇ?
ਟੋਟਲ ਤਿੰਨ ਪਿਸਟਲ ਇੱਕ ਦੋਸ਼ੀ ਕੋਲੋਂ ਫੜੇ ਗਏ ਤੇ ਇੱਕ ਪਿਸਟਲ ਇੱਕ ਦੋ, ਚਾਰ ਹੈ ਟੋਟਲ ਫੜੇ।
ਚਾਰ ਫੜੇ। ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੱਦਮੇ ਦਰਜ ਕਰ ਲਏ ਆ, ਗਾਂਹ ਹੁਣ ਤਫਤੀਸ਼ ਕਰਨੇ ਆ, ਜੋ ਜੋ ਗਾਂਹ ਨਵੇਂ ਤੱਥ ਆਉਣਗੇ ਫਿਰ ਤੁਹਾਨੂੰ ਦੱਸਾਂਗੇ ਸਰ।
ਸਰ, ਗੋਲੀ ਚਲਾਉਣ ਦਾ ਕਾਰਨ ਕੀ ਸੀ?
ਇਹ ਮੈਂ ਤੁਹਾਨੂੰ ਦੱਸਿਆ ਨਾ, ਛੋਟੇ ਛੋਟੇ ਗੈਂਗ ਜੇ ਇਹਨਾਂ ਬਣਾਏ ਆ, ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦਿੰਦੇ ਆ। ਤੇ ਹੁਣ ਅਰੈਸਟ ਹੋ ਗਏ ਆ, ਹੁਣ ਸਖਤੀ ਨਾਲ ਪੁੱਛਗਿੱਛ ਕਰ ਰਹੇ ਇਹਨਾਂ ਕੋਲ।
ਪੁਲਿਸ ਰਿਮਾਂਡ ਮਿਲੇ ਜ਼ਿਆਦਾ?
ਲੈ ਲੈ, ਤਿੰਨ ਦਿਨ।
3 ਦਿਨ ਦਾ ਰਿਮਾਂਡ ਮਿਲਿਆ ਜੀ।
ਤੇ ਮਹੱਲਾ ਟਾਂਗ ਛਤਰੀ ਜਿਹੜਾ ਕਿ ਉਹਦੇ ਬਾਰੇ ਕੋਈ ਹੈ?
ਨਹੀਂ, ਉਹਦੀ ਵੀ ਤਫਤੀਸ਼ ਚੱਲ ਰਹੀ ਆ, ਰਾਉਂਡ ਅਪ ਕੀਤੇ ਆ, ਕਾਫੀ ਪੁੱਛਗਿੱਛ ਕਰ ਰਹੇ ਆ, ਜਲਦੀ ਜਿਹੜਾ ਉਹ ਵੀ ਸੌਰਟ ਆਊਟ ਕਰ ਲਾਂਗੇ।
ਬਾਈਟ ਕਰ ਲਈ ਹੈ ਸਰ। ਇਹਨਾਂ ਨੂੰ।